ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਸਾਇੰਸ ਲੈਬ ਬਣਾਈ ਗਈ ਸੀ, ਉਦਘਾਟਨ ਕਰਨ ਲਈ ਪਹੁੰਚਣਾ ਸੀ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਵਿਰੋਧ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਰੀ ਪੁਲਿਸ ਬਲ, ਸੁਰੱਖਿਆ ਬਲ ਨਜ਼ਰ ਆ ਰਿਹਾ ਹੈ, ਜਿੱਥੇ ਕਿ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਲੀ ਝੰਡੀਆਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੀ ਝੰਡੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ।
ਕੱਲੇ ਕੱਲੇ ਮਾਰ ਨਾ ਖਾਓ। ਆਦਰਸ਼ ਸਕੂਲ ਦੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ। ਹੱਕ ਮੰਗਦੇ ਲੋਕਾਂ ਨੂੰ ਜੇਲ੍ਹ ਭੇਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਦੇ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਐਮਐਲਏ ਨਰਿੰਦਰ ਕੌਰ ਭਰਾਜ ਮੁਰਦਾਬਾਦ। ਐਮਐਲਏ ਨਰਿੰਦਰ ਕੌਰ ਭਰਾਜ ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਘਰਾਚੋਂ, ਬਲਾਕ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਵਾਨੀਗੜ੍ਹ।
ਰਜਿੰਦਰ, ਅੱਜ ਘਰਾਚੋਂ ਦੇ ਵਿੱਚ ਸਿੱਖਿਆ ਕ੍ਰਾਂਤੀ, ਕਿਉਂਕਿ ਸਿੱਖਿਆ ਹਰ ਇੱਕ ਦਾ ਹੱਕ ਹੈ, ਸਿੱਖਿਆ ਨੂੰ ਅੱਗੇ ਵਧਾਉਣ ਦੇ ਲਈ ਸਰਕਾਰ ਆ ਜਿਹੜੀ ਦਾ ਨੁਮਾਇੰਦਾ ਅ, ਮਨਿ- ਨਰਿੰਦਰ ਕੌਰ ਭਰਾਜ, ਉਹ ਇੱਥੇ ਉਦਘਾਟਨ ਕਰਨ ਲਈ ਆ ਰਹੀ ਹੈ, ਤੁਸੀਂ ਕਿਉਂ ਰੋਕ ਰਹੇ ਹੋ?
ਅਸੀਂ ਚਾਹੁੰਦੇ ਹਾਂ ਜੀ, ਸਾਰੇ ਪਿੰਡ ਵਾਸੀਆਂ ਦੀ ਮੰਗ ਆ ਵੀ ਇਹ ਸਿੱਖਿਆ ਦਾ ਜਿਹੜਾ ਵਧਾਰਾ ਹੋਣਾ ਚਾਹੀਦਾ, ਸਰਕਾਰੀ ਸਹੂਲਤਾਂ ਚਾਹੀਦੀਆਂ ਨੇ, ਪਰ ਇੱਥੋਂ ਦੀ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਇੱਥੇ ਸਾਰੇ ਸਰਕਾਰੀ ਅਦਾਰਿਆਂ ਦਾ ਭੋਗ ਪਾਤਾ। ਅੱਜ ਇੱਥੇ ਇਕੱਲੇ ਇਕੱਲੇ ਬੰਦੇ ਦੀ ਵੱਖ-ਵੱਖ ਕਿੱਤਿਆਂ ਦੇ ਲੋਕ ਬੈਠੇ ਨੇ, ਉਹਨਾਂ ਦੀਆਂ ਰਿਪੋਰਟਾਂ ਲੈ ਲਓ। ਨਾ ਤਾਂ ਕਿਸੇ ਤੋਂ ਪ- ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਏ ਜਾ ਰਹੇ ਨੇ, ਨਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਾਏ ਜਾ ਰਹੇ ਨੇ। ਸਰਕਾਰੀ ਸਕੂਲ ਬੰਦ ਨੇ, ਜਿੱਥੇ ਸਰਕਾਰੀ ਸਕੂਲ ਖੁੱਲ੍ਹੇ ਨੇ ਉੱਥੇ ਟੀਚਰ ਨਹੀਂ ਹੈਗੇ, ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੈਗਾ। ਆ ਜੇ ਕੋਈ ਹੋਰ ਸ- ਕੋਈ ਅਦਾਰਾ ਗਾ, ਜਿਵੇਂ ਇੱਥੇ ਟਰੱਕ ਯੂਨੀਅਨ ਨੂੰ ਲੈ ਕੇ ਤੁਸੀਂ ਇੱਥੇ ਵੱਖ-ਵੱਖ ਕਿੱਤਿਆਂ ਦੇ ਲੋਕ ਬੈਠੇ ਨੇ, ਉੱਥੋਂ ਨਰਿੰਦਰ ਕੌਰ ਭਰਾਜ ਕਹਿੰਦੇ ਵੱਡੇ ਹਿੱਸੇ ਲੈਂਦੀ ਆ। ਇਸ ਕਰਕੇ ਆ ਰੰਗ ਕੀਤਾਗਾ ਸਕੂਲ ਦੇ ਉੱਤੇ, ਬਾਥਰੂਮਾਂ ਦੇ ਉੱਤੇ, ਉਹਦੇ ਨਾਲ ਸਿੱਖਿਆ ਨਹੀਂ ਮਿਲਦੀ। ਇੱਥੇ ਬੱਚਿਆਂ ਦੇ ਮਾਪੇ ਆਏ ਨੇ, ਉਹਨਾਂ ਨੂੰ ਪੁੱਛ ਲਓ ਤੁਸੀਂ ਵੀ ਕੀ ਬੱਚਿਆਂ ਨੂੰ ਸਹੂਲਤ ਮਿਲ ਰਹੀ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂਗੇ, ਅਸੀਂ ਇਹ ਮੰਗ ਕਰਦੇ ਹਾਂ ਵੀ ਇੱਥੇ ਵੱਡੀ ਪੱਧਰ ਤੇ ਇੱਥੇ ਸਟਾਫ ਦੀ ਘਾਟ ਆ ਗਈ, ਸਕੂਲ ਦੇ ਵਿੱਚ ਅਧਿਆਪਕ ਦਿੱਤੇ ਜਾਣ ਤੇ ਜਿਹੜੇ ਹੋਰ ਸਾਡੇ ਪਿੰਡ ਜਾਂ ਸਾਡੇ ਬਲਾਕ ਦੇ ਵਿੱਚ ਸਰਕਾਰੀ ਅਦਾਰੇ ਨੇ, ਉਹਨਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀ ਲੋੜ ਆ ਗਈ, ਉਹਨਾਂ ਦੀ ਯੋਗਤਾ ਅਨੁਸਾਰ ਉਹਨਾਂ ਦੀ ਭਰਪਾਈ ਕੀਤੀ ਜਾਵੇ ਤਾਂ ਕਿ ਸਰਕਾਰੀ ਸਹੂਲਤਾਂ ਲੋਕਾਂ ਨੂੰ ਵੱਧ ਮਿਲ ਸਕਣ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬੇ ਦਾ ਆਗੂ ਹਾਂ ਜੀ।
ਅ, ਹਰਜੀਤ, ਜੇ ਗੱਲ ਕੀਤੀ ਜਾਵੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਦਘਾਟਨ ਕਰਨ ਆਉਣਾ ਨਰਿੰਦਰ ਕੌਰ ਭਰਾਜ, ਤੁਸੀਂ ਵਿਰੋਧ ਕਰਨ ਆਏ ਹੋ, ਤੇ ਇਹਦੇ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ, ਇੱਕ ਪਾਸੇ ਜੰਗ ਦਾ ਐਲਾਨ ਹੋਣ ਜਾ ਰਿਹਾ, ਗਤੀਵਿਧੀਆਂ ਪੂਰੀਆਂ ਤਿਆਰੀਆਂ ਨੇ, ਅੱਜ ਬਲੈਕ ਆਊਟ ਹੋਣ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ ਟ੍ਰਾਇਲ ਦੇ ਤੌਰ ਤੇ, ਦੂਜੇ ਪਾਸੇ ਉਦਘਾਟਨਾਂ ਦੇ ਵੱਲ ਪੰਜਾਬ ਸਰਕਾਰ ਹੈ ਜਿਹੜੀ ਲੱਗੀ ਹੋਈ ਹੈ।
ਇਹ ਜਿਹੜਾ ਪੰਜਾਬ ਦੀ ਸਰਕਾਰ ਦਾ ਤਾਂ ਉਹ ਹਾਲ ਹੈ ਵੀ ਪਿੰਡ ਨੂੰ ਅੱਗ ਲੱਗੀ ਪਈ ਆ, ਕਮਲੀ ਨੂੰ ਸਿਰ ਵਾਹੁਣ ਦੀ ਪਈ ਹੈਗੀ। ਆਹ ਸਾਡੇ ਪੰਜਾਬ ਦੀ ਸਰਕਾਰ ਦਾ ਹਾਲ ਹੈ। ਸਾਡੇ ਦੇਸ਼ ਦੇ ਵਿੱਚ ਲੜਾਈ ਲੜਾਉਣ ਨੂੰ ਫਿਰਦਾ ਸਾਡਾ ਪ੍ਰਧਾਨ ਮੰਤਰੀ। ਉਹ ਪ੍ਰਧਾਨ ਮੰਤਰੀ ਕਿਸ ਤਰੀਕੇ ਨਾਲ ਇੱਥੇ ਹਿੰਦੂ ਮੁਸਲਮਾਨ ਕਰੀ ਜਾਂਦਾ ਹੈਗਾ, ਇੱਥੇ ਕਿਵੇਂ ਜਾਤਾਂ ਧਰਮਾਂ ਦੇ ਪਾੜੇ ਪਾਈ ਜਾਂਦਾ ਹੈਗਾ। ਤੇ ਸਾਡੇ ਵਾਲੇ ਇਹ ਜਿਹੜੇ ਇੱਥੇ ਦੇ ਅਖੌਤੀ ਇਨਕਲਾਬੀ ਜਿਹੜੀ ਸਰਕਾਰ ਹੈਗੀ, ਇਹ ਮਤਲਬ ਇੱਥੇ ਰੰਗ ਕਰਕੇ ਇਹ ਕਹਿੰਦੀ ਹੈ ਵੀ ਅਸੀਂ ਇੱਥੇ ਕ੍ਰਾਂਤੀ ਲਿਆਂਦੀ। ਪ੍ਰਧਾਨ ਜੀ ਨੇ ਬੋਲਿਆ ਅੱਸੀ ਪਰਸੈਂਟ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੈਗੇ, ਪੰਜਾਬੀ ਟ੍ਰਿਬਿਊਨ ਅਖਬਾਰ ਦੀ ਰਿਪੋਰਟ ਹੈ। ਆਹ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਖੜੇ ਨੇ ਸਕੂਲਾਂ ਚੋਂ ਪੜ੍ਹ ਕੇ ਆਏ ਨੇ, ਇਹ ਕਿਤੇ ਕਿਸੇ ਗੁਸਲਖਾਨਿਆਂ ਦੇ ਰੰਗ ਕਰੇ ਤੋਂ ਨਹੀਂ ਪੜ੍ਹੇ ਹੈਗੇ, ਟੀਚਰਾਂ ਨੇ ਪੜ੍ਹਾਇਆ ਇਹਨਾਂ ਨੂੰ, ਫੇਰ ਅਫਸਰ ਲੱਗੇ ਨੇ। ਅਸੀਂ ਵੀ ਉਹਨਾਂ ਦੀ ਪੜ੍ਹਾਂਗੇ, ਟੱਪਣਾ ਤੇ ਪੜ੍ਹਿਆ ਬੈਠ ਕੇ। ਪਰ ਸਿੱਖਿਆ ਕ੍ਰਾਂਤੀ ਟੀਚਰਾਂ ਨਾਲ ਆਉਂਦੀ ਹੈ, ਅਧਿਆਪਕਾਂ ਨਾਲ ਆਉਂਦੀ ਹੈ, ਯੋਗ ਅਧਿਆਪਕ ਰੱਖੇ ਤੋਂ ਆਉਂਦੀ ਹੈ। ਪਰ ਇੱਥੇ ਦਾ ਮੁੱਖ ਮੰਤਰੀ ਤੇ ਆਹ ਸਰਕਾਰ ਕਿਵੇਂ ਬੌਂਦਲੀ ਪਈ ਆ ਉਸ ਬਦਲਾਅ ਦੇ ਵਿੱਚ ਵੀ ਰੰਗ ਕਰੀ ਜਾਓ ਯਾਰ, ਕਿਤੇ ਰੰਗ ਕਰਕੇ ਪੱਥਰ ਲਾ ਦਿਓ, ਉਹਦਾ ਉਦਘਾਟਨ ਕਰ ਦਿਓ। ਚੌਕੇ ਸਕੂਲ ਦੀ ਤੋਏ ਤੋਏ ਹੋ ਜਾਂਦੀ ਹੈ ਸਰਕਾਰ ਦੀ, ਚੌਕੇ ਸਕੂਲ ਦੀ ਮੈਨੇਜਮੈਂਟ ਭ੍ਰਿਸ਼ਟਾਚਾਰ ਹੈਗੀ। ਚੌ ਤੇ ਬਠਿੰਡੇ ਦੇ ਡੀਸੀ ਦੀ ਰਿਪੋਰਟ ਬਣ ਕੇ ਆ ਗਈ। ਬਠਿੰਡੇ ਦਾ ਡੀਸੀ ਨੇ ਰਿਪੋਰਟ ਦੇ ਵਿੱਚ ਸਾਬਤ ਕਰਤਾ ਵੀ ਜਿਹੜਾ ਮੈਨੇਜਮੈਂਟ ਆ ਕਰਪਟ ਆ, ਭ੍ਰਿਸ਼ਟਾਚਾਰੀ ਹੈਗੀ। ਟੀਚਰਾਂ ਦੇ ਖਾਤੇ ਦੇ ਵਿੱਚ ਤੀਹ ਹਜ਼ਾਰ ਰੁਪਈਆ ਪਾਉਂਦੀ ਆ ਤੇ ਵੀਹ ਹਜ਼ਾਰ ਰੁਪਈਆ ਮੌਕੇ ਤੇ ਕੱਢ ਲੈਂਦੀ ਹੈ। ਤੇ ਇਹ ਕਿੱਡੀ ਵੱਡਾ ਕਰਪਟ ਸਿਸਟਮ। ਤੇ ਬੱਚਿਆਂ ਨੂੰ ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ। ਉਹ ਚੌਕੇ ਸਕੂਲ ਦੀ ਮੈਨੇਜਮੈਂਟ ਬਾਰੇ ਇਹੋ ਜਿਹਾ ਮਲ ਰਿਪੋਰਟਾਂ ਇਹਨਾਂ ਦੇ ਡੀਸੀ ਵੱਲੋਂ ਆਈਆਂ ਨੇ। ਜਾਂ ਤਾਂ ਫਿਰ ਡੀਸੀ ਝੂਠ ਬੋਲਦਾ ਜਾਂ ਇਹਨਾਂ ਦੀ ਸਰਕਾਰ ਝੂਠ ਬੋਲਦੀ ਹੈ। ਇਸ ਕਰਕੇ ਆਹ ਪੁਲਿਸ ਦੇ ਜ਼ੋਰ ਦੇ ਉੱਤੇ ਰਾਜ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਨਰਿੰਦਰ ਕੌਰ ਭਰਾਜ ਆਹ ਸਾਡੇ ਪਿੰਡਾਂ 'ਚ ਹੀ ਵੋਟਾਂ ਲੈ ਕੇ ਗਈ ਹੈ। ਉਹੀ ਨਰਿੰਦਰ ਕੌਰ ਭਰਾਜ ਹੈ ਜਿਹੜੀ ਕਹਿੰਦੀ ਸੀਗੀ ਵੀ ਆਹ ਮੈਂ ਕੱਲੀ ਨੇ ਬੂਥ ਲਾਇਆ ਭਰਾਜ ਪਿੰਡ ਦੇ ਵਿੱਚ, ਕਹਿੰਦੇ ਕਿਸੇ ਨੇ ਨਾਲ ਇਹਨੂੰ ਰੋਕਿਆ ਨਹੀਂ, ਕਿਉਂਕਿ ਇੱਥੇ ਵੀ ਇੱਥੇ ਕਾਨੂੰਨ ਹੈ, ਇੱਥੇ ਆਜ਼ਾਦੀ ਹੈ। ਆਹ ਆਜ਼ਾਦੀ ਅੱਜ ਸਾਡੀਆਂ ਬੱਸਾਂ ਲਾ ਕੇ ਮੂਹਰੇ, ਟਰੱਕ ਲਾ ਕੇ ਮੂਹਰੇ ਵੀ ਸਾਨੂੰ ਸ਼ਕਲ ਵੀ ਨਹੀਂ ਦਿਖਾਉਣਾ ਚਾਹੁੰਦੀ। ਇਸ ਤਰੀਕੇ ਨਾਲ ਆਹ ਪੁਲਿਸ ਦੀ ਧਾੜ ਬਣਾ ਕੇ ਐ ਇੱਥੇ ਰਾਜ ਕਰਨਾ ਚਾਹੁੰਦੀ ਹੈ ਇੱਥੇ ਦਾ ਮੁੱਖ ਮੰਤਰੀ। ਇਸ ਕਰਕੇ ਭੁਲੇਖੇ ਚ ਹੈ ਸਰਕਾਰ ਵੀ ਐ ਪੁਲਿਸ ਦੀ ਜ਼ੋਰ ਦੇ ਉੱਤੇ ਰਾਜ ਹੁੰਦਾ। ਇੱਥੇ ਪੈਂਤੀ ਹਜ਼ਾਰ ਬੰਦੇ ਦਾ ਕਤਲ ਅਬਦਾਲੀ ਨੇ ਇੱਕ ਦਿਨ ਚ ਕੀਤਾ ਹੈਗਾ। ਆਹ ਕੂਕਿਆਂ ਦਾ ਇਤਿਹਾਸ ਪੜ੍ਹ ਲਓ, ਮਲੇਰਕੋਟਲੇ ਦੇ ਵਿੱਚ ਕੂਕਿਆਂ ਦੇ ਵਿੱਚ ਕੂਕਿਆਂ ਨੂੰ ਕਿੰਨੀ ਗਿਣਤੀ ਦੇ ਵਿੱਚ ਤੋਪਾਂ ਨਾਲ ਉਡਾਇਆ। ਇੱਕ ਛੋਟੇ ਜਿਹੇ ਬੱਚੇ ਨੇ ਕਿਹਾ ਵੀ ਮੈਨੂੰ ਵੀ ਉਡਾਓ, ਤਾਂ ਉਹਦੀ ਦੀ ਤੋਪ ਉਹਨਾਂ ਦੇ ਮੂਹਰੇ ਨਹੀਂ ਹੋ ਰਹੀ ਸੀ, ਤਾਂ ਕੂਕਿਆਂ ਦੇ ਬੱਚੇ ਨੇ ਤੋਪ ਦੇ ਮੂਹਰੇ ਇੱਟਾਂ ਧਰ ਕੇ ਆਪਦਾ ਛਾਤੀ ਉਡਾਈ ਹੈਗੀ। ਇਹ ਉਹ ਕੌਮ ਦੇ ਵਾਰਸ ਨੇ। ਇਸ ਕਰਕੇ ਤੁਹਾਡੀਆਂ ਬੰਬ ਬੰਦੂਕਾਂ ਆ ਨਹੀਂ ਰੋਕ ਸਕਦੀਆਂ ਹੈਗੀਆਂ ਲੋਕਾਂ ਦੇ ਇਸ ਗੱਲ ਨੂੰ। ਇਸ ਕਰਕੇ ਲੋਕਾਂ ਦਾ ਜਿਹੜਾ ਰੋਸ ਹੈ ਇਸ ਟਾਈਮ, ਉਹ ਬਹੁਤ ਵੱਡਾ ਰੋਸ ਹੈਗਾ। ਇਸ ਕਰਕੇ ਐ ਤੁਸੀਂ ਪੁਲਿਸ ਦੇ ਜ਼ੋਰ ਦੇ ਉੱਤੇ ਇਹ ਧਾੜ ਬਣ ਕੇ ਇੱਥੇ ਪੁਲਿਸ ਦੀ ਧਾੜ ਬਣਾ ਕੇ ਜਿਹੜਾ ਪੁਲਿਸ ਦਾ ਰਾਜ ਕਾਇਮ ਕਰ ਰਹੇ ਹੋ, ਇਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਰਾਜ ਨਹੀਂ ਹੋਣਾ, ਇਹ ਲੋਕਾਂ ਦੇ ਵਿੱਚ ਆ ਕੇ ਰਾਜ ਹੋਊਗਾ। ਆਹ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਉੱਤੇ ਰਾਜ ਹੋਊਗਾ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਵਾਨੀਗੜ੍ਹ ਦਾ।
ਅ, ਮਨਜੀਤ, ਇੱਕ ਪਾਸੇ ਜੰਗ ਲੰਗਰ ਦੀਆਂ ਤਿਆਰੀਆਂ ਨੇ, ਦੂਜੇ ਪਾਸੇ ਉਦਘਾਟਨ ਹੋ ਰਹੇ ਨੇ, ਕੀ ਲੈ ਸਮਝਦੇ ਹੋ ਤੁਸੀਂ?
ਇਹਨਾਂ ਨੇ ਦੇਸ਼ ਲੁੱਟ ਕੇ ਖਾ ਲਿਆ। ਜੰਗ ਵੀ ਇਹਨਾਂ ਦੀ ਖਾਸ ਕਰਕੇ ਇਹਨਾਂ ਦੀ ਨੀਤੀ ਹੈ ਵੀ ਲੋਕਾਂ ਨੂੰ ਜੰਗਲ ਚ ਉਲਝਾ ਕੇ ਦੱਸਿਆ ਜਾਵੇ ਵੀ ਦੇਸ਼ ਦਾ ਬੇੜਾ ਗਰਕ ਨੇ, ਜੰਗ ਜੰਗ ਨੇ ਨੁਕਸਾਨ ਕਰ ਦਿੱਤਾ, ਪਰ ਇਹਨਾਂ ਨੇ ਦੇਸ਼ ਦਾ ਬੇੜਾ ਬਿਠਾ ਦਿੱਤਾ। ਇੱਥੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਰਿੰਦਰ ਕੌਰ ਭਰਾਜ ਆ ਰਹੀ ਹੈ, ਉਹਨੂੰ ਸਵਾਲ ਜਵਾਬ ਕਰਨੇ ਸੀ। ਆ ਜਿਹੜਾ ਚੌਕੇ ਪਿੰਡ ਹੈ, ਉੱਥੇ ਆਦਰਸ਼ ਸਕੂਲ ਹੈ, ਉੱਥੇ ਬਾਰਾਂ ਲੱਖ ਰੁਪਇਆ ਮਹੀਨੇ ਦਾ ਮੈਨੇਜਮੈਂਟ ਤੇ ਠੇਕੇਦਾਰ ਖਾ ਜਾਂਦਾ ਹੈ। ਇਹਨਾਂ ਦੀ ਇਮਾਨਦਾਰੀ ਦੀ ਸਰਕਾਰ ਦੇ ਨੱਕ ਥੱਲੇ। ਉਹਦੀ ਕਮੇਟੀ ਬਣਾ ਦਿੱਤੀ ਡੀਸੀ ਨੇ। ਕਮੇਟੀ ਨੇ ਫੈਸਲਾ ਸੁਣਾ ਦਿੱਤਾ ਵੀ ਜਿਹੜਾ ਬਾਰਾਂ ਲੱਖ ਰੁਪਈਆ ਇੱਥੇ ਦੀ ਮੈਨੇਜਮੈਂਟ ਤੇ ਠੇਕੇਦਾਰ ਖਾਂਦਾ ਹੈ, ਉਹਦਾ ਵਿਰੋਧ ਕਰਦੇ ਟੀਚਰਾਂ ਨੂੰ ਬਾਹਰ ਕੱਢ ਦਿੱਤਾ। ਨਾ ਮੈਨੇਜਮੈਂਟ ਤੇ ਕੋਈ ਮਤਲਬ ਕਾਰਵਾਈ ਹੋਈ, ਨਾ ਕਾਰਵਾਈ ਹੋਈ ਠੇਕੇਦਾਰ ਤੇ। ਕਾਰਵਾਈ ਹੋਈ, ਉੱਥੇ ਦੇ ਟੀਚਰ ਬਾਹਰ ਕੱਢ ਦਿੱਤੇ। ਉਹਨਾਂ ਦੀ ਮਦਦ ਵਾਸਤੇ ਜਥੇਬੰਦੀਆਂ ਗਈਆਂ, ਜਥੇਬੰਦੇ ਜਥੇਬੰਦੀਆਂ ਦੇ ਆਗੂਆਂ ਨੂੰ ਜੇਲ੍ਹ 'ਚ ਭੇਜ ਦਿੱਤਾ। ਇੱਕ ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜਿਹੜਾ ਪਹਿਲੀ ਵਾਰ ਹੋਇਆ, ਤੇਰਾਂ ਮਹੀਨਿਆਂ ਦੀ ਬੱਚੀ ਦੀ ਨਾ ਮਾਂ ਨੂੰ ਬਖਸ਼ਿਆ, ਨਾ ਤੇਰਾਂ ਮਹੀਨਿਆਂ ਦੀ ਬੱਚੀ ਨੂੰ ਬਖਸ਼ਿਆ। ਬੱਸ 'ਚ ਲੱਦ ਕੇ ਤੁੰਨ ਕੇ ਉਹਨੂੰ ਜੇਲ੍ਹ ਭੇਜਿਆ, ਜੇਲ੍ਹ ਕੱਟ ਕੇ ਆਈ ਆ ਤੇਰਾਂ ਮਹੀਨਿਆਂ ਦੀ ਬੱਚੀ। ਇਹਨਾਂ ਦੀ ਸਿੱਖਿਆ ਕ੍ਰਾਂਤੀ ਥੱਲੇ ਅੱਜ ਇੱਥੇ ਅੱਸੀ ਸਾਲ ਦੀ, ਉਧਰੋਂ ਇੱਕ ਅੱਸੀ ਸਾਲ ਦੀ ਸਾਡੀ ਮਾਈ ਜੇਲ੍ਹ ਕੱਟ ਕੇ ਆਈ ਹੈ, ਤੇ ਇੱਥੇ ਸਿੱਖਿਆ ਕ੍ਰਾਂਤੀ ਗੁਸਲਖਾਨਿਆਂ ਨੂੰ ਰੰਗ ਕਰਕੇ ਮਾਸਟਰਾਂ ਦੀਆਂ ਛਾਤੀਆਂ ਤੇ ਪੁਲਿਸ ਬੈਠੀ ਆ ਸੜਕਾਂ ਤੇ, ਰੋਜ਼ ਡਾਂਗਾਂ ਮਾਰਦੇ ਐ, ਟੀਚਰਾਂ ਨੂੰ ਕੁੱਟਦੇ ਆ। ਅੱਸੀ ਪਰਸੈਂਟ ਸਕੂਲਾਂ 'ਚ ਟੀਚਰ ਹੈ ਨਹੀਂ, ਤੇ ਗੁਸਲਖਾਨਿਆਂ ਨੂੰ ਰੰਗ ਕਰਕੇ ਕਹਿੰਦੇ ਵੀ ਅਸੀਂ ਕੀ ਕਰਦੇ ਹੋ ਬਈ? ਕਹਿੰਦੇ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਕਾਹਦੀ ਬਈ? ਕਹਿੰਦੇ ਸਿੱਖਿਆ ਦੀ ਕ੍ਰਾਂਤੀ। ਸਿੱਖਿਆ ਦੀ ਕ੍ਰਾਂਤੀ ਬਾਈ ਟੀਚਰ ਕੁੱਟੇ ਤੋਂ ਆਊਗੀ ਕਿ ਗੁਸਲਖਾਨਿਆਂ ਦਾ ਉਦਘਾਟਨ ਕਰੇ ਤੋਂ ਆਊਗੀ? ਅੱਜ ਗੁਸਲਖਾਨਿਆਂ ਦਾ ਉਦਘਾਟਨ ਕਰਨ ਆਈ ਦੀ ਬੀਬਾ। ਅਸੀਂ ਉਹਨੂੰ ਸਵਾਲ ਜਵਾਬ ਕਰਨੇ ਸੀ ਵੀ ਸਾਡੇ ਬੰਦੇ ਤੁਸੀਂ ਜਿਹੜੇ ਫੜੇ ਨੇ ਜ਼ਿਲ੍ਹਾ ਬਠਿੰਡੇ ਦੇ ਅੰਦਰ, ਉਹ ਟੀਚਰਾਂ ਨੂੰ ਬਹਾਲ ਕਿਉਂ ਨਹੀਂ ਕਰ ਰਹੇ? ਉਹ ਟੀਚਰਾਂ ਨੂੰ ਕਿਉਂ ਨਹੀਂ ਤੁਸੀਂ ਛੱਡ ਰਹੇ? ਜਿਹੜੀਆਂ ਤੁਸੀਂ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਸਿੰਘੂ ਬਾਰਡਰ ਦੇ ਉੱਤੇ, ਸੰਭੂ ਤੇ ਤੇ ਖਨੌਰੀ ਬਾਰਡਰ ਤੇ ਤੁਸੀਂ ਨੇ ਉਹਨਾਂ ਨੂੰ ਚੱਕ ਲਿਆ। ਚਲੋ ਚੱਕ ਲਿਆ ਵੱਖਰੀ ਗੱਲ ਹੈ, ਤੁਸੀਂ ਲੁੱਟ ਵੀ ਲਿਆ, ਟਰਾਲੀਆਂ ਚੋਰੀ ਕਰਕੇ ਲੈ ਗਏ, ਤੁਹਾਡੇ ਨੁਮਾਇੰਦੇ ਲੈ ਕੇ ਗਏ ਨੇ, ਤੁਹਾਡੇ ਨੁਮਾਇੰਦਿਆਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ, ਨਾ ਕੋਈ ਪਰਚਾ, ਨਾ ਰਹਿੰਦੀਆਂ ਟਰਾਲੀਆਂ, ਨਾ ਰਹਿੰਦਾ ਨੂਣ ਦੀਆਂ ਥੈਲੀਆਂ।
ਨੂਣ ਦੀਆਂ ਥੈਲੀਆਂ, ਤੇਲ ਦੀਆਂ ਬੋਤਲਾਂ, ਇਹ ਤੱਕ ਨਹੀਂ ਬਾਈ ਛੱਡੀਆਂ ਇਹਨਾਂ ਦੀ ਸਰਕਾਰ ਨੇ। ਇੰਨੀ ਇਮਾਨਦਾਰੀ ਅਜਣੀ ਕਿ ਉਹ ਟਰਾਲੀਆਂ ਨੂੰ ਆਪਦੇ ਘਰੇ ਤਿੰਨ ਤਿੰਨ ਟਰਾਲੀਆਂ ਇਹਨਾਂ ਦੇ ਨੁਮਾਇੰਦਿਆਂ ਨੇ ਖੜਾ ਲੀਆਂ। ਐਡੀ ਵੱਡੀ ਇਮਾਨਦਾਰੀ ਦਿਖਾਈ ਹੈ। ਨੂਣ ਦੀਆਂ ਥੈਲੀਆਂ, ਤੇਲ, ਚੀਨੀ ਚੱਕ ਕੇ ਲੈ ਗਏ, ਕੋਈ ਜਵਾਬ ਮੰਗਣ ਵਾਲਾ ਨਹੀਂ। ਤੇ ਕਹਿੰਦੇ ਅਸੀਂ ਇਮਾਨਦਾਰ ਐਡੇ ਆ ਵੀ ਅਸੀਂ ਕੱਖ ਨਹੀਂ ਛੱਡਦੇ। ਇਸ ਇਮਾਨਦਾਰੀ ਦੇ ਸਵਾਲਾਂ ਨੂੰ ਕਰਨ ਵਾਸਤੇ, ਪੁੱਛਣ ਵਾਸਤੇ ਅੱਜ ਪਿੰਡ ਘਰਾਚੋਂ ਦੇ ਵਿੱਚ ਪਹੁੰਚੇ ਦੀ ਅਸੀਂ। ਪੁਲਿਸ ਛਾਉਣੀ 'ਚ ਬਦਲਿਆ ਹੋਇਆ, ਨਾਕੇ ਲੱਗੇ ਹੋਏ ਨੇ, ਟਰੱਕ ਖੜਾਤੇ, ਬੱਸਾਂ ਖੜਾਤੀਆਂ, ਅੱਗੇ ਜਾਣ ਨਹੀਂ ਦਿੰਦੇ। ਇਹ ਬਾਈ ਕਿੰਨਾ ਕੁ ਚਿਰ ਰੋਕਣਗੇ? ਲੋਕਾਂ ਨੂੰ ਰੋਕ ਸਕਿਆ ਕੋਈ? ਨਾ ਲੋਕ ਜੇਲ੍ਹਾਂ 'ਚੋਂ ਰੁਕੇ ਨੇ, ਨਾ ਲੋਕ ਫਾਂਸੀਆਂ ਤੋਂ ਰੁਕੇ ਨੇ, ਨਾ ਲੋਕ ਗੋਲੀਆਂ ਤੋਂ ਰੁਕੇ ਨੇ। ਲੋਕ ਅੱਗੇ ਜੰਮਦੇ ਰਹਿੰਦੇ ਤੇ ਅੱਗੇ ਵੱਧਦੇ ਰਹਿੰਦੇ ਐ। ਦੇਖੇ ਨੇ ਮਾਰ ਕੇ ਤੇ ਅੱਗੇ ਵਧਾਂਗੇ, ਜਵਾਬ ਲਵਾਂਗੇ, ਆਉਣ ਵਾਲੇ ਸਮੇਂ 'ਚ ਮੌਕਾ ਬਣਾਵਾਂਗੇ।
ਹਾਂਜੀ।